ਪੰਜਾਬ ਸਰਕਾਰ ਵੱਲੋਂ ਆਪ ਸਰਕਾਰ ਆਪ ਦੇ ਦੁਆਰ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਮੋਹਾਲੀ ਫੇਜ਼ ਗਿਆਰਾਂ ਦੇ ਕਮਿਊਨਿਟੀ ਸੈਂਟਰ 'ਚ ਕੈਂਪ ਲਗਾਇਆ ਗਿਆ। ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਇੱਥੇ ਪਹੁੰਚ ਰਹੇ ਨੇ ਤੇ ਇੱਥੇ ਮੌਜੂਦ ਅਧਿਕਾਰੀ ਮੌਕੇ ਤੇ ਹੀ ਉਹਨਾਂ ਮੁਸ਼ਕਲਾਂ ਦਾ ਹੱਲ ਕਰ ਰਹੇ ਨੇ। ਇਸ ਕੈਂਪ 'ਚ ਕੌਂਸਲਰ ਸਰਬਜੀਤ ਸਿੰਘ ਵੀ ਪਹੁੰਚੇ ਤੇ ਕੈਂਪ ਦਾ ਜਾਇਜ਼ਾ ਲਿਆ। ਲੋਕਾਂ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ, ਉਹਨਾਂ ਦਾ ਹੱਲ ਕਰਨ ਦਾ ਵੀ ਭਰੋਸਾ ਦਿੱਤਾ।
ਸਾਰੇ ਸਾਡੇ ਕੈਂਪ ਜੋ ਕਿ ਸ਼ੁਰੂ ਹੋਏ ਹੋਏ ਨੇ, ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਮਿਟਮੈਂਟ ਕੀਤੀ ਸੀ ਇਲੈਕਸ਼ਨ ਦੇ ਵਿੱਚ, ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਸਰਕਾਰੀ ਕੰਮਾਂ ਦੇ ਲਈ ਖੱਜਲ ਨਹੀਂ ਹੋਣਾ ਪਏਗਾ, ਦਫ਼ਤਰਾਂ ਦੇ ਚੱਕਰ ਨਹੀਂ ਮਾਰਨੇ ਪੈਣਗੇ, ਅਫਸਰ ਤੇ ਸਰਕਾਰ ਆਪ ਤੁਹਾਡੇ ਦੁਆਰ ਤੇ ਆਏਗੀ। ਉਸੇ ਦੇ ਤਹਿਤ ਅੱਜ ਇੱਥੇ ਗਿਆਰਾਂ ਫੇਜ਼ 'ਚ ਕੈਂਪ ਲੱਗਿਆ ਤੇ ਲਗਾਤਾਰ ਸਾਡੇ ਪਿੰਡਾਂ 'ਚ, ਸ਼ਹਿਰਾਂ 'ਚ ਲਗਾਤਾਰ ਕੈਂਪ ਲੱਗਦੇ ਆ ਰਹੇ ਨੇ, ਜਿਨ੍ਹਾਂ 'ਚ ਕਿ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਤੇ ਜੋ ਲੋਕਾਂ ਦੇ ਕੰਮ ਨੇ, ਭਾਵੇਂ ਆਧਾਰ ਕਾਰਡ ਹੈ, ਰਾਸ਼ਨ ਕਾਰਡ ਹੈ, ਪੈਨਸ਼ਨ ਲਵਾਉਣੀ ਹੈ ਜਾਂ ਹੋਰ ਵੀ ਜਿਹੜੇ ਕੰਮ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਤੇ ਉਹਨਾਂ ਨੂੰ ਹੁਣ ਇੱਕ ਕੰਮ ਲਈ ਬਾਰ-ਬਾਰ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਮਾਰਨੇ ਪੈਂਦੇ। ਇੱਕੋ ਵਾਰ ਜਿੱਥੇ ਬੈਠੇ ਉਹਨਾਂ ਦਾ ਸਾਰੇ ਕੰਮ ਮੁਕੰਮਲ ਹੋ ਰਹੇ ਨੇ। ਪਹਿਲਾਂ ਕੀ ਰਿਸ਼ਵਤ ਹੁੰਦੀ ਸੀਗੀ, ਚੱਕਰ ਲਵਾਈ ਜਾਂਦੇ, ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਗੇੜੇ ਮਰਾਈ ਜਾਂਦੇ ਜਦ ਤੱਕ ਕਿ ਉਹ ਪੈਸੇ ਨਹੀਂ ਦਿੰਦੇ ਸੀਗੇ ਜਾਂ ਰਿਸ਼ਵਤ ਨਹੀਂ ਦਿੰਦੇ ਸੀਗੇ। ਹੁਣ ਇਹਨਾਂ ਚੀਜ਼ਾਂ ਦਾ ਸਾਰਾ ਹੀ ਜ਼ੀਰੋ ਹੋ ਗਈਆਂ ਨੇ। ਨਾ ਕੋਈ ਰਿਸ਼ਵਤ, ਨਾ ਸਰਕਾਰੀ ਦਫ਼ਤਰਾਂ 'ਚ ਧੱਕੇ ਖਾਣੇ, ਗੇੜੇ ਮਾਰਨੇ ਬਿਲਕੁਲ ਬੰਦ ਹੋ ਗਏ ਨੇ। ਇੱਥੇ ਅਸੀਂ ਆਪ ਆਉਂਦੇ ਹਾਂ, ਸਾਡੇ ਟੀਮ ਹੁੰਦੀ ਸਾਰੀ, ਸਰਕਾਰੀ ਅਫਸਰਾਂ ਦੇ ਉੱਪਰ ਵੀ ਨਿਗਾਹ ਰੱਖਦੇ ਅਤੇ ਲੋਕਾਂ ਨੂੰ ਵੀ ਅਸੀਂ ਵੱਧ ਤੋਂ ਵੱਧ ਕਹਿੰਦੇ ਕਿ ਤੁਸੀਂ ਬਿਲਕੁਲ ਹੀ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਸਾਰੇ ਕੰਮ ਤੁਹਾਡੇ ਇੱਥੇ ਬੈਠੇ ਬੈਠੇ ਹੋਣਗੇ ਜੀ। ਹੁਣ ਤੱਕ ਇਹ ਕਰੀਬ ਪਿੰਡਾਂ ਦੇ ਵਿੱਚ ਛੱਬੀ ਕੈਂਪ ਲੱਗ ਚੁੱਕੇ ਨੇ, ਸਤਾਈਵਾਂ ਕੈਂਪ ਹੈ ਅਤੇ ਹੌਲੀ ਹੌਲੀ ਕਰਕੇ ਅਸੀਂ ਪਿੰਡਾਂ ਨੂੰ ਕਵਰ ਕੀਤਾ, ਹੁਣ ਸ਼ਹਿਰ 'ਚ ਆਏ ਹਾਂ, ਸ਼ਹਿਰ ਦੇ ਵਿੱਚ ਰੋਜ਼ ਕੈਂਪ ਲੱਗਣਗੇ। ਅਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ 'ਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ। ਲੋਕ ਲੈ ਵੀ ਰਹੇ ਨੇ, ਪਰ ਹੋਰ ਵੀ ਮੈਂ ਬੇਨਤੀ ਕਰਾਂਗਾ ਲੋਕਾਂ ਨੂੰ ਕਿ ਵੱਧ ਚੜ੍ਹ ਕੇ ਇਸ 'ਚ ਹਿੱਸਾ ਲੈਣ।
ਮੈਮ, ਜ਼ਿਆਦਾਤਰ ਕਾਸਟ ਸਰਟੀਫਿਕੇਟਸ, ਜਿਵੇਂ ਬੱਚਿਆਂ ਦੀ ਸਕਾਲਰਸ਼ਿਪ ਵਗੈਰਾ ਲੱਗੀ ਹੋਈ ਹੈ, ਉਹਨਾਂ ਲਈ ਇਨਕਮ ਸਰਟੀਫਿਕੇਟ ਦੀ ਲੋੜ ਪੈਂਦੀ ਹੈ, ਤਾਂ ਉਹ ਅਸੀਂ ਮੌਕੇ 'ਤੇ ਹੀ ਇੱਥੇ ਬਣਾ ਕੇ ਦੇ ਰਹੇ ਹਾਂ ਬੱਚਿਆਂ ਨੂੰ, ਲੋਕਾਂ ਨੂੰ। ਅਤੇ ਬਰਥ ਸਰਟੀਫਿਕੇਟ ਦੇ ਵਿੱਚ ਐਂਟਰੀਜ਼ ਕਈਆਂ ਨਾਮ ਐਡ ਨਹੀਂ ਹੁੰਦੇ ਬੱਚਿਆਂ ਦੇ, ਉਹ ਅਸੀਂ ਐਡ ਕਰਕੇ ਦੇ ਦਿੰਦੇ ਹਾਂ। ਲੇਟ ਐਂਟਰੀਜ਼, ਜਿਨ੍ਹਾਂ ਦੇ ਜਨਮ ਸਰਟੀਫਿਕੇਟ ਬਣੇ ਨਹੀਂ ਹੈਗੇ, ਉਹ ਅਸੀਂ ਆਪਣੇ ਐਨ ਓ ਸੀ ਅਪਲਾਈ ਕਰਕੇ ਨਵੇਂ ਸਿਰੇ ਤੋਂ ਸਰਟੀਫਿਕੇਟ ਜਾਰੀ ਕਰ ਦਿੰਦੇ ਹਾਂ। ਅਸੀਂ ਇਹਨਾਂ ਦੇ ਫਾਰਮ ਵਗੈਰਾ ਭਰਵਾ ਕੇ ਅਸੀਂ ਆਨਲਾਈਨ ਇੱਥੇ ਐਪਲੀਕੇਸ਼ਨ ਅਪਲਾਈ ਕਰਦੇ ਹਾਂ ਤੇ ਕੰਸਰਨ ਡਿਪਾਰਟਮੈਂਟ ਨੂੰ ਅਸੀਂ ਭੇਜ ਦਿੰਦੇ ਹਾਂ, ਤੇ ਉਹ ਫਿਰ ਥੋੜ੍ਹੇ ਦਿਨਾਂ ਦੇ ਵਿੱਚ ਉੱਥੋਂ ਅਪਰੂਵ ਹੋ ਕੇ ਫਾਈਲ ਆ ਜਾਂਦੀ ਹੈ, ਆਨਲਾਈਨ ਹੀ ਉਹਨਾਂ ਦੇ WhatsApp ਤੇ ਪਹੁੰਚ ਜਾਂਦੀ ਹੈ। ਮੈਮ, ਕੰਮ ਕੈਂਪ ਤਾਂ ਹਾਲੇ ਵੀਹ ਪੱਚੀ ਦਿਨਾਂ ਤੋਂ ਚੱਲ ਰਹੇ ਨੇ ਲਗਾਤਾਰ, ਤੇ ਮੈਕਸੀਮਮ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਹੋ ਰਹੀਆਂ ਤੇ ਕਾਫੀ ਇਸ ਚੀਜ਼ ਦਾ ਲੋਕਾਂ ਲਾਭ ਉਠਾ ਰਹੇ।
ਮੈਮ, ਮੁਸ਼ਕਿਲ ਤਾਂ ਨਹੀਂ ਸੀਗੀ, ਇੱਕ ਬਸ ਮਦਰ ਦਾ ਜਿਹੜਾ ਪੈਨਸ਼ਨ ਦਾ ਲਵਾਉਣਾ ਸੀਗਾ ਤੇ ਉਹਦੇ ਕਰਕੇ ਪਹੁੰਚੇ ਹਾਂ। ਜਿੱਦਾਂ ਹੀ ਪਹੁੰਚੇ ਹਾਂ ਤੇ ਸਾਨੂੰ ਫੋਰਮ ਮਿਲ ਗਿਆ, ਬੜਾ ਈਜ਼ੀ ਲਿਆ ਸਾਰਾ ਕੁਝ, ਕੋਈ ਐਸਾ ਨਹੀਂ ਹੋਇਆ ਕਿ ਸਾਨੂੰ ਕੋਈ ਦਿੱਕਤ ਆਉਂਦੀ ਹੋਵੇ। ਤੇ ਜਿੱਦਾਂ ਦਾ ਲੱਗਿਆ ਕੈਂਪ, ਮੈਨੂੰ ਲੱਗਦਾ ਕਿ ਵਧੀਆ ਕੰਮ ਹੋ ਰਿਹਾ, ਕੋਈ ਇੰਨੀ ਭੀੜ ਨਹੀਂ, ਈਜ਼ੀਲੀ ਸਾਰਾ ਕੁਝ ਨਿਪਟਦਾ ਜਾ ਰਿਹਾ। ਮੈਮ, ਇੱਦਾਂ ਦੀ ਮੈਨੂੰ ਲੱਗਦਾ ਵੀ ਵਨਸ ਇਨ ਅ ਵੀਕ ਹੋ ਜਾਣੀ ਚਾਹੀਦੀ ਹੈ, ਮਹੀਨੇ 'ਚ ਇੱਕ ਵਾਰ ਹੋ ਜਾਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਤੇ ਛੇਤੀ ਛੇਤੀ ਕੰਮ ਨਿਬੜ ਜੇ। ਬਾਰ-ਬਾਰ ਜਿਹੜੇ ਲੋਕੀ ਆਉਂਦੇ, ਜਿਹਨਾਂ ਨੂੰ ਡੇਟਸ ਨਹੀਂ ਮਿਲਦੀਆਂ, ਉਹ ਈਜ਼ੀ ਹੋ ਜਾਂਦਾ ਕੰਮ ਇਹਨਾਂ ਦਾ।
ਇਸ ਮੁਹਿੰਮ ਦੀ ਜ਼ਰੂਰਤ ਕਿਉਂ ਪਈ? ਤੁਹਾਨੂੰ ਕੀ ਲੱਗਦਾ ਕਿ ਦਫ਼ਤਰਾਂ ਦੇ ਵਿੱਚ ਜਾਂ ਤੁਹਾਡਾ ਜੋ ਤੁਹਾਡੀਆਂ ਮੁਸ਼ਕਲਾਂ ਨੇ ਉਹ ਹੱਲ ਨਹੀਂ ਹੁੰਦੀਆਂ?
ਮੈਮ, ਇੱਕੋ ਬੈਂਚ ਤੇ ਆ ਕੇ ਸਾਰੇ ਜਾਣੇ ਕੰਮ ਕਰ ਲੈਂਦੇ ਨਾ ਇਕੱਠੇ, ਜਿਨ੍ਹਾਂ ਦੀ ਇਨਕੁਆਇਰੀਜ਼ ਹੁੰਦੀ ਹੈ, ਨਹੀਂ ਤਾਂ ਉਹਨਾਂ ਨੂੰ ਅਲੱਗ-ਅਲੱਗ ਡੇਜ਼ ਬੁਲਾਇਆ ਜਾਂਦਾ ਜਾਂ ਕਦੇ ਕਿਸੇ ਦੇ ਪ੍ਰੋਬਲਮ ਹੁੰਦੀ ਹੈ। ਹੁਣ ਇੱਥੇ ਇਕੱਠੇ ਬੈਠ ਕੇ ਸਾਰਿਆਂ ਨੂੰ ਮਿਲ ਜਾਂਦਾ।